ਹਾਂਜੀ, ਕੀ ਇਸ਼ੂ ਹੋ ਗਿਆ ਜੀ?
ਇਹਦਾ ਸੋਲੂਸ਼ਨ ਹੈ ਅਸੀਂ ਤਾਂ ਜਾ ਰਹੇ ਹਾਂ ਸ਼ਾਂਤੀ ਪੂਰਵਕ ਧਰਨਾ ਤੇ ਮੀਡੀਆ ਸਾਹਿਬ ਨੂੰ ਪੇਸ਼ ਕੀਤਾ ਗਿਆ ਹੈ। ਠੀਕ ਹੈ ਜੀ, ਜਿੱਥੇ ਆਪਾਂ ਅਦਾਲਤ ਅਸੀਂ ਇਹ ਆਦਮੀ ਨੇ ਸਾਨੂੰ ਮੈਂ ਕੌਣ ਖੇਡਦੇ ਨੇ ਅਸੀਂ ਫੈਸਲਾ ਲਿਆ ਇਹ ਸਾਰੇ ਜਿਹੜੇ ਹੈਗੇ ਆ ਅੱਗੇ ਉੱਥੇ ਪਹੁੰਚਣ। ਠੀਕ ਹੈ, ਅਸੀਂ ਸਿਰਫ ਕੋਈ ਨੁਕਸਾਨ ਨਹੀਂ ਕਰ ਰਹੇ, ਉਹਦਾ ਕੋਈ ਡੈਮੇਜ ਨਹੀਂ ਕਰ ਰਹੇ, ਕੋਈ ਵਾਇਲੈਂਸ ਨਹੀਂ ਕਰ ਰਹੇ, ਕੋਈ ਕੁਝ ਨਹੀਂ ਕਰ ਰਹੇ। ਅਸੀਂ ਤਾਂ ਸਿਰਫ ਉੱਥੇ ਜਾਣਾ ਹੈ, ਉਹਨੂੰ ਦੇਖਦੇ ਕਿਉਂ? ਇਹ ਸਾਨੂੰ ਸਮਝਾਇਆ ਅੱਜ ਵਿੱਚ ਤੁਹਾਨੂੰ ਪਤਾ ਹੀ ਹੈ। ਹਾਂ, ਅਸੀਂ ਉੱਥੇ ਜਾਣਾ ਹੈ।
ਸਾਨੂੰ ਇਸ ਚੀਜ਼ ਦਾ ਖਤਰਾ ਵਾ,
ਇਹ ਅਸੀਂ ਪੇਸ਼ੀ ਤੇ ਨਹੀਂ ਜਾਣਾ ਹੈਗਾ, ਤੇ ਪਿੱਛੇ ਪ੍ਰੋਟੈਸਟ ਕਰਨਾ ਬੈਠ ਕੇ, ਉਹ ਪੇਸ਼ੀ ਨਹੀਂ ਜਾਣਾ।
ਕੀ ਅਸੀਂ ਉੱਥੇ ਜਾਣਾ ਨਹੀਂ, ਅਸੀਂ ਉੱਥੇ ਜਾਣਾ ਹੀ ਨਹੀਂ, ਅਸੀਂ ਅਦਾਲਤ ਵਿੱਚ ਨਹੀਂ ਜਾਣਾ। ਹਾਂ, ਜਾਣੇ ਦੇਖੋ, ਇੱਕ ਮਿੰਟ, ਕੀ ਇਹ ਸਾਡਾ ਡੈਮੋਕ੍ਰੈਟਿਕ ਰਾਈਟ ਨਹੀਂ ਹੈ? ਇਹ ਰਾਈਟ ਹੈਗਾ, ਸਾਨੂੰ ਜਾਣ ਦਿਓ।
ਪਰ ਸਾਨੂੰ ਇਸ ਚੀਜ਼ ਦਾ ਖਦਸ਼ਾ ਵਾ।
ਨਹੀਂ ਖਾਚਾ, ਅਸੀਂ ਪੇਸ਼ ਤਾਂ ਨਹੀਂ ਜਾ ਰਹੇ ਹਾਂ, ਅਸੀਂ ਉੱਥੇ ਨਹੀਂ ਜਾ ਰਹੇ,
ਅਸੀਂ ਪੇਸ਼ੀ ਤੇ ਨਹੀਂ ਜਾਣਾ ਹੁੰਦਾ, ਉੱਥੇ ਤੁਹਾਨੂੰ ਚਾਹ ਨਹੀਂ ਜਾਣ ਦੇਣਾ ਜੀ, ਪਿੱਛੇ ਬਹਿਣਾ ਪ੍ਰੋਟੈਸਟ ਕਰਨਾ ਹੈ।
ਹਾਂ,
ਅਸੀਂ ਤਾਂ ਅਦਾਲਤ ਵਿੱਚ ਨਹੀਂ ਜਾ ਰਹੇ। ਅਸੀਂ ਤਾਂ ਜਾ ਕੇ ਉੱਥੇ ਬਾਹਰ, ਅਸੀਂ ਅਦਾਲਤ ਦੇ ਲਾਗੇ ਵੀ ਨਹੀਂ ਜਾਣਾ।
ਪਰ ਸਾਨੂੰ ਇਸ ਚੀਜ਼ ਦਾ ਖਦਸ਼ਾ ਵਾ,
ਗੁਰਦੁਆਰਾ ਬੇਰ ਸਾਹਿਬ ਕੀ ਉਹ ਆਪਣਾ ਹੈਗਾ ਜੀ, ਹੈਂ, ਅੰਬ ਸਾਹਿਬ, ਅੰਬ ਸਾਹਿਬ ਗਿਆ ਤਾਂ ਅਸੀਂ ਉੱਥੇ ਕੁਝ ਵੀ
ਬਹੁਤ ਵਧੀਆ ਆਪਣੇ ਸਾਹਿਬ ਆ।
ਬਟ ਸਾਨੂੰ ਸਾਨੂੰ ਇਸ ਚੀਜ਼ ਦਾ ਖਦਸ਼ਾ ਵਾ ਵੀ ਉੱਥੇ ਇਕੱਠੇ ਹੋ ਕੇ
ਕਰਨਾ ਨਹੀਂ। ਤੁਹਾਨੂੰ ਖਾਦਸ਼ਾ ਹੈਗਾ, ਪਰ ਅਸੀਂ ਤਾਂ ਤੁਹਾਨੂੰ ਕਹਿ ਰਹੇ ਹਾਂ ਛੋਟੀ ਜਿਹੀ ਤੇ ਅਸੀਂ ਕੋਈ ਏਦਾਂ ਦੀ ਗੱਲ ਨਹੀਂ ਕਰਦੇ ਕੁਝ ਵੀ
ਨਹੀਂ, ਸਾਨੂੰ ਇਸ ਚੀਜ਼ ਦਾ ਖਦਸ਼ਾ ਵਾ ਵੀ ਤੁਸੀਂ ਉੱਥੇ ਜਾ ਸਕਦੇ ਹੋ, ਇਸ ਕਰਕੇ ਅਸੀਂ ਤੁਹਾਨੂੰ ਜਾਣ ਨਹੀਂ ਦੇ ਸਕਦੇ।
ਨਹੀਂ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਹੋ ਗਿਆ।
ਪੰਜਾਬ ਸਰਕਾਰ ਮੁਰਦਾਬਾਦ, ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਬੋਲੇ ਸੋ ਨਿਹਾਲ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਬਈ ਆਪਾਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰੀਏ ਜੀ।
ਯਾਰ ਸਾਡੇ ਇੰਨੇ ਵਧੀਆ ਲੀਡਰ ਅੱਜ ਤੱਕ, ਮੈਂ ਕਹਿੰਦਾ ਮੈਂ ਪਹਿਲੀ ਵਾਰੀ ਇੰਨੇ ਉੱਚੀ ਬੋਲਦੇ ਦੇਖਿਆ ਗੁੱਸੇ 'ਚ। ਕਿਤੇ ਸਰਕਾਰ 'ਚ ਨਹੀਂ ਬੋਲੇ ਹੋ ਤੁਸੀਂ ਇੰਨੀ।
ਨਹੀਂ ਤਾਂ ਕੋਈ ਗੱਲ ਨਹੀਂ, ਅਸੀਂ ਤਾਂ ਤੁਹਾਨੂੰ ਫਿਰ ਵੀ ਪਿਆਰ ਨਾਲ ਕਹਿ ਰਹੇ ਹਾਂ ਵੀ ਅਸੀਂ ਤੁਹਾਨੂੰ ਅੱਗੇ ਨਹੀਂ ਜਾਣ ਦੇ ਸਕਦੇ ਜੀ। ਜੋ ਤੁਸੀਂ ਆਪਣੀ ਗੱਲ ਰੱਖਣੀ ਆ, ਤੁਹਾਡੇ ਕੈਮਰੇ ਆਨ ਨੇ ਜੀ, ਇੱਥੇ ਰੱਖ ਕੇ ਆਪਣੀ ਗੱਲ ਦੱਸ ਦਿਓ ਜੀ।
ਸਾਨੂੰ ਬੈਠ ਲੈਣ ਦਿਓ ਜੀ, ਸਾਨੂੰ ਬੈਠ ਲੈਣ ਦਿਓ ਉੱਥੇ।
ਨਹੀਂ, ਅਸੀਂ ਰੋਡ ਨਹੀਂ ਰੁਕਣ ਦੇ ਸਕਦੇ ਜੀ, ਕਿਉਂਕਿ ਆਵਾਜਾਈ ਆਮ ਪ੍ਰਭਾਵਿਤ ਹੋਊਗੀ ਉਸ ਚੀਜ਼।
ਅਕਾਲੀ ਦਲ ਨੂੰ ਰੋਕਿਆ ਗਿਆ। ਵਿਕਰਮਜੀਤ ਮਜੀਠੀਏ ਮਜੀਠੀਏ ਦੀ ਸੀਗੀ ਅੱਜ ਪੇਸ਼ੀ ਤੇ ਉਸ ਦੇ ਵਿੱਚ ਅਕਾਲੀ ਦਲ ਦੇ ਵਰਕਰਾਂ ਨੂੰ ਜਗਰਾਉਂ ਹਲਕੇ ਦੇ ਇੰਚਾਰਜ ਐਮਐਲਏ, ਸਾਬਕਾ ਐਮਐਲਏ ਕਲੇਰ ਸਾਹਿਬ ਨੂੰ ਰੋਕਿਆ ਗਿਆ ਬੱਦੋਵਾਲ ਫਾਟਕਾਂ ਕੋਲੇ। ਸੋ ਪੁਲਿਸ ਪ੍ਰਸ਼ਾਸਨ ਬਹੁਤ ਧੱਕਾ ਕਰ ਰਿਹਾ।
ਹਾਂ, ਠੀਕ ਹੈ ਸਰ, ਠੀਕ ਹੈ।
ਜਾਬ ਰਹਿਣ ਦਿਓ, ਸਾਨੂੰ ਬਹੁਤ ਟਾਈਮ ਹੋ ਗਿਆ।
ਆਜੋ ਆਜੋ,
ਤੁਸੀਂ ਆਪਦੀ ਕਾਰਵਾਈ ਪਾ ਲਈ ਆ, ਸਾਨੂੰ ਜਾਬ ਰਹਿਣ ਦਿਓ।
ਨਹੀਂ, ਆਜੋ ਆਜੋ, ਇੱਥੇ ਆਜੋ।
ਕਾ ਜਗਰਾਉਂ ਤੋਂ ਬਹੁਤ ਸਾਰੇ ਸਾਡੇ ਵਰਕਰ ਅੱਜ ਮੇਰੇ ਨਾਲ ਵੀ ਤੇ ਮੇਰੇ ਨਾਲ ਪਿੱਛੇ ਵੀ ਜਿਹੜੇ ਸੀਗੇ, ਉਹ ਸਾਰੇ ਆ ਰਹੇ ਸੀਗੇ ਤੇ ਸਾਨੂੰ ਦਾਖਾ ਪੁਲਿਸ ਨੇ ਲੁਧਿਆਣੇ ਲਾਗੇ ਰੋਕਿਆ। ਉਹਨਾਂ ਨਾਲ ਗੱਲਬਾਤ ਕੀਤੀ ਅਸੀਂ ਕਿ ਅਸੀਂ ਪਾਰਟੀ ਦਾ ਜੋ ਪ੍ਰੋਗਰਾਮ ਹੈ ਕਿ ਸਿਰਫ ਤੇ ਸਿਰਫ ਸ਼ਾਂਤਮਈ ਢੰਗ ਦੇ ਨਾਲ ਅਸੀਂ ਮੁਜ਼ਾਹਰਾ ਕਰਨ ਵਾਸਤੇ, ਉੱਥੇ ਬੈਠਣ ਵਾਸਤੇ ਜਾ ਰਹੇ ਸੀ, ਸਾਨੂੰ ਰੋਕ ਦਿੱਤਾ। ਸਾਡਾ ਜਾਣ ਦਾ ਮਕਸਦ ਤਾਂ ਇਹ ਸੀਗਾ ਕਿ ਸਰਦਾਰ ਤੱਥਾਂ ਤੋਂ ਪਰੇ ਆ, ਇਸ ਵਾਸਤੇ ਅਸੀਂ ਇੱਥੋਂ ਵੱਡੀ ਗਿਣਤੀ ਵਿੱਚ ਜਾ ਰਹੇ ਸੀ। ਸਾਨੂੰ ਰਾਹ 'ਚ ਰੋਕਿਆ ਗਿਆ ਔਰ ਸਾਨੂੰ ਡਿਟੇਨ ਜਿਹੜਾ ਹੈਗਾ, ਕੁਝ ਬੰਦੇ ਮੇਰੇ ਨਾਲ ਇੱਥੇ ਡਿਟੇਨ ਕੀਤੇ ਗਏ, ਕੁਝ ਥਾਣੇ 'ਚ ਹੈਗੇ ਆ, ਕੁਝ ਪਿੱਛੇ ਜਿਹੜੇ ਚੌਕੀ ਮਾਨ 'ਚ ਹੈਗੇ ਆ। ਸੋ ਤਿੰਨ ਚਾਰ ਜਗ੍ਹਾ ਦੇ ਉੱਤੇ ਸਾਰੇ ਬੰਦਿਆਂ ਨੂੰ ਬਿਠਾਇਆ ਹੈਗਾ। ਮੈਂ ਪ੍ਰਸ਼ਾਸਨ ਨੂੰ ਦੱਸਿਆ ਹੈਗਾ ਕਿ ਇਹ ਜਿਹੜਾ ਰੋਸਮਈ ਢੰਗ ਸੀਗਾ, ਸਾਡਾ ਡੈਮੋਕ੍ਰੈਟਿਕ ਹੱਕ ਹੈ, ਸਾਡਾ ਰਾਈਟ ਹੈ ਕਿ ਅਸੀਂ ਜਾ ਕੇ ਮਤਲਬ ਇਹ ਆ ਵੀ ਪ੍ਰੋਟੈਸਟ ਕਰੀਏ। ਅਸੀਂ ਪ੍ਰੋਟੈਸਟ ਕਰਨ ਵਾਸਤੇ ਜਾ ਰਹੇ ਸੀ, ਨਾ ਕੋਈ ਕੋਈ ਸਾਡਾ ਕੋਈ ਹੋਰ ਮਕਸਦ ਸੀਗਾ। ਮੈਂ ਸਮਝਦਾ ਹੈਗਾ ਵੀ ਸਰਕਾਰ ਇਸ ਵੇਲੇ ਬਿਲਕੁਲ
ਧੱਕੇਸ਼ਾਹੀ ਕਰਦੀ ਆ ਔਰ ਸਾਡਾ ਜੋ ਹੱਕ ਹੈਗਾ ਉਹ ਬਿਲਕੁਲ ਜਿਹੜਾ ਹੈਗਾ ਜਾਂ ਸਾਡੀ ਆਵਾਜ਼ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹਮ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੱਕ ਤੇ ਸੱਚ ਦੇ ਨਾਲ ਖੜਾ, ਧੱਕੇ ਤੇ ਬੇਇਨਸਾਫੀ ਦੇ ਖਿਲਾਫ ਖੜਾ। ਤੇ ਮੈਂ ਸਮਝਦਾ ਹੈਗਾ ਕਿ ਅੱਜ ਜੋ ਸਰਕਾਰ ਦੇ ਸਰਕਾਰੀ ਤੰਤਰ ਨੂੰ ਵਰਤ ਕੇ ਸਾਨੂੰ ਇੱਥੇ ਡਿਟੇਨ ਕੀਤਾ ਹੈਗਾ, ਮੈਂ ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਔਰ ਨਾਲ ਮੈਂ ਸਾਰੇ ਵਰਕਰ ਦਾ ਵੀ ਧੰਨਵਾਦ ਕਰਦਾ ਕਿ ਸਾਰਿਆਂ ਨੇ ਬਹੁਤ ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਵੱਡੀ ਗਿਣਤੀ ਵਿੱਚ ਸਾਡੇ ਨਾਲ ਗਏ ਸੀ। ਅੱਜ ਸਾਰੇ ਜਿਹੜੇ ਬੈਠੇ ਹੈਗੇ ਆ, ਮੈਂ ਸਾਰਿਆਂ ਨੂੰ ਮਿਲ ਕੇ ਵੀ ਆਇਆ ਹੈਗਾ, ਸਾਰੇ ਚੜ੍ਹਦੀ ਕਲਾ ਵਿੱਚ ਆ ਗਿਆ। ਤੇ ਅਸੀਂ ਜਿਹੜਾ ਹੈਗਾ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਜੋ ਵੀ ਅੱਗੇ ਆਦੇਸ਼ ਹੈਗਾ ਉਹਨੂੰ ਵੱਧ ਚੜ੍ਹ ਕੇ ਉਹਦੇ ਵਿੱਚ ਹਲਕਾ ਜਗਰਾਉਂ ਜਿਹੜਾ ਹੈਗਾ ਵੱਧ ਚੜ੍ਹ ਕੇ ਹਿੱਸਾ ਲਏਗਾ। ਮੈਂ ਆਪਣੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।